ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਦੋਸਤੋ, ਤੇ ਨਵੇਂ ਅਪਡੇਟ ਦੇ ਨਾਲ ਫੇਰ ਹਾਜ਼ਰ ਹੋ ਚੁੱਕੇ ਹਾਂ। ਤੁਹਾਨੂੰ ਦੱਸ ਦਈਏ ਕਿ ਇੱਕ ਨਵਾਂ ਅਪਡੇਟ ਫੇਰ ਆ ਗਿਆ ਆ। ਅਹ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਟਾਈਮ ਟਾਈਮ ਦੇ ਨਾਲ ਜਿਹੜੇ ਆ ਉਹ ਅਪਡੇਟ ਦਿੱਤੇ ਜਾ ਰਹੇ ਆ, ਕਿਉਂਕਿ ਜੰਗ ਦਾ ਜਿਹੜਾ ਆ ਉਹ ਮਾਹੌਲ ਬਣਿਆ ਹੋਇਆ ਆ ਤੇ ਲਗਾਤਾਰ ਜਿਹੜੇ ਉਹ ਅਪਡੇਟ ਦੇਖਣ ਨੂੰ ਮਿਲਦੇ ਪਏ ਆ। ਤੇ ਹੁਣ ਜਿਹੜਾ ਅਪਡੇਟ ਨਿਕਲ ਕੇ ਸਾਹਮਣੇ ਆਇਆ, ਉਹ ਤੁਹਾਡੇ ਨਾਲ ਸੋਚਿਆ ਕਿ ਸਾਂਝੇ ਕਰ ਦਈਏ। ਤੁਹਾਨੂੰ ਦੱਸ ਦਈਏ ਕਿ ਏਡੀਸੀ ਰਜਿੰਦਰ ਸਿੰਘ ਹੋਣਾ ਨੇ ਜਿਹੜਾ ਆ ਇੱਕ ਅਪਡੇਟ ਦਿੰਦਿਆਂ ਕਿਹਾ ਕਿ ਜੇਕਰ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਜੇਕਰ ਕਿਸੇ ਵੀ ਤਰ੍ਹਾਂ ਦਾ ਤੁਸੀਂ ਵਿਆਹ ਰਚਾਇਆ ਹੋਇਆ ਜਾਂ ਕਿਸੇ ਵੀ ਫੰਕਸ਼ਨ ਦੇ ਉੱਤੇ ਤੁਸੀਂ ਖੁਸ਼ੀਆਂ ਮਨਾ ਰਹੇ ਹੋ, ਤੇ ਉੱਥੇ ਜਿਹੜਾ ਆ ਆਤਿਸ਼ਬਾਜ਼ੀ ਦੇ ਉੱਤੇ ਪੂਰੀ ਤਰ੍ਹਾਂ ਬੈਨ ਕਰ ਦਿੱਤਾ ਗਿਆ ਆ। ਏਡੀਸੀ ਗੁਰਦਾਸਪੁਰ ਰਜਿੰਦਰ ਸਿੰਘ ਹੋਣਾ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਜੇਕਰ ਤੁਸੀਂ ਇਸ ਟਾਈਮ ਦੇ ਉੱਤੇ ਪਟਾਕਾ ਜਾਂ ਆਤਿਸ਼ਬਾਜ਼ੀ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਆਤਿਸ਼ਬਾਜ਼ੀ, ਬੰਬ ਅ, ਜਿਹੜੇ ਨੇ ਉਹ ਚਲਾਉਂਦੇ ਹੋ, ਤੇ ਇਹਦੇ ਨਾਲ ਆਸ-ਪਾਸ ਦੇ ਲੋਕ ਪੈਨਿਕ ਹੋ ਸਕਦੇ ਨੇ। ਸਿਚੁਏਸ਼ਨ ਜਿਹੜੀ ਹੈ ਉਹ ਜਿਹੜੀ ਹੈ ਜੰਗ ਵਾਲੀ ਹੋਈ ਪਈ ਹੈ। ਫਿਲਹਾਲ ਇੰਨਾ ਜ਼ਿਆਦਾ ਖਤਰਾ ਵੀ ਨਹੀਂ ਹੈ, ਪੈਨਿਕ ਹੋਣ ਦੀ ਵੀ ਲੋੜ ਨਹੀਂ ਹੈ, ਪਰ ਕਿਤੇ ਨਾ ਕਿਤੇ ਜੇ ਆਤਿਸ਼ਬਾਜ਼ੀ ਤੁਹਾਡੇ ਆਲੇ ਦੁਆਲੇ ਚੱਲਦੀ ਹੈ ਤੇ ਉਹਦੇ ਨਾਲ ਤੁਸੀਂ ਪੈਨਿਕ ਜ਼ਰੂਰ ਹੋ ਸਕਦੇ ਹੋ, ਡਰ ਸਕਦੇ ਹੋ, ਲੋਕ ਡਰ ਸਕਦੇ ਨੇ। ਇਸ ਕਰਕੇ ਉਹਨਾਂ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਆ ਪੈਲਸਾਂ ਵਾਲਿਆਂ ਨੂੰ ਜਾਂ ਜਿਹੜੇ ਆਪਣੇ ਘਰਾਂ ਦੇ ਵਿੱਚ ਆਣ ਕੇ ਖੁਸ਼ੀ ਮਨਾਉਂਦੇ ਨੇ, ਉਹਨਾਂ ਨੂੰ ਸਿੱਧੇ ਤੌਰ ਤੇ ਜਿਹੜੀਆਂ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਆਤਿਸ਼ਬਾਜ਼ੀ ਨਾ ਚਲਾਈ ਜਾਵੇ ਤੇ ਲੋਕਾਂ ਨੂੰ ਪੈਨਿਕ ਨਾ ਕੀਤਾ ਜਾਵੇ। ਜੇਕਰ ਇਸ ਤਰ੍ਹਾਂ ਦਾ ਕੰਮ ਕਰਦਾ ਕੋਈ ਵੀ ਅਹ, ਕਾਬੂ ਆ ਜਾਂਦਾ ਹੈ ਜਾਂ ਕੋਈ ਵੀ ਪੈਨਿਕ ਸਥਿਤੀ ਬਣਦੀ ਹੈ ਤੁਹਾਡੇ ਆਤਿਸ਼ਬਾਜ਼ੀ ਚਲਾਉਣ ਦੇ ਨਾਲ, ਤੇ ਹੋ ਸਕਦਾ ਹੈ ਤੁਹਾਡੇ ਉੱਤੇ ਜਿਹੜੀ ਹੈ ਉਹ ਉਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਇਹ ਲੋਕਾਂ ਨੂੰ ਡਰਾਉਣ ਧਮਕਾਉਣ ਦੇ ਚੱਕਰ ਦੇ ਵਿੱਚ। ਤਾਂ ਦੋਸਤੋ, ਇਹਨਾਂ ਚੀਜ਼ਾਂ ਨੂੰ, ਇਹਨਾਂ ਹਦਾਇਤਾਂ ਨੂੰ, ਜ਼ਿਲ੍ਹਾ ਪ੍ਰਸ਼ਾਸਨ ਦੀਆਂ ਜੋ ਵੀ ਹਦਾਇਤਾਂ ਆ ਰਹੀਆਂ ਨੇ, ਉਹ ਹਦਾਇਤਾਂ ਨੂੰ ਤੁਸੀਂ ਜ਼ਰੂਰ ਮੰਨਣਾ ਹੈ ਤੇ ਉਹਨਾਂ ਅਹ, ਹਦਾਇਤਾਂ ਨੂੰ ਜਿਹੜਾ ਆ ਮੰਨ ਕੇ ਆਪਣੇ ਕੰਟਰੋਲ ਕਰਨਾ ਹੈ ਤੇ ਖੁਸ਼ੀ ਜ਼ਰੂਰ ਮਨਾਓ। ਇੱਥੇ ਏਡੀਸੀ ਸਾਹਿਬ ਨੇ ਇਹ ਕਿਹਾ ਕਿ ਖੁਸ਼ੀ ਮਨਾਉਣ ਤੇ ਮਨਾਹੀ ਨਹੀਂ ਹੈ, ਪਰ ਕਿਤੇ ਨਾ ਕਿਤੇ ਜਿਹੜਾ ਆ ਪਟਾਕੇ ਜਾਂ ਆਤਿਸ਼ਬਾਜ਼ੀ ਕਰਨੀ ਜਿਹੜੀ ਹੈ ਉਹ ਜ਼ਰੂਰੀ ਨਹੀਂਗੀ। ਬਾਕੀ ਸਾਰੀਆਂ ਲੋੜੀਂਦੀਆਂ ਚੀਜ਼ਾਂ, ਲੋੜੀਂਦਾ ਸਮਾਨ ਦੁਕਾਨਾਂ ਤੋਂ ਮਿਲਦਾ ਰਹੇਗਾ, ਦੁਕਾਨਾਂ ਬੰਦ ਨਹੀਂ ਹੋਣ ਲੱਗੀਆਂ। ਉਹਨਾਂ ਨੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਜਿਹੜੇ ਲੋਕ ਰਾਸ਼ਨ ਇਕੱਠਾ ਕਰ ਰਹੇ ਆ, ਉਹਨਾਂ ਨੂੰ ਵੀ ਇੰਨੀ ਜ਼ਿਆਦਾ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਰਾਸ਼ਨ ਮਿਲਦਾ ਰਹੇਗਾ, ਦੁਕਾਨਾਂ ਖੁੱਲੀਆਂ ਰਹਿਣਗੀਆਂ, ਸਮੇਂ ਸਿਰ ਤੁਸੀਂ ਆਪਣਾ ਰਾਸ਼ਨ ਜਦੋਂ ਲੋੜ ਪੈਂਦੀ ਹੈ ਲੈ ਸਕਦੇ ਹੋ। ਤੇ ਨਾਲ ਦੀ ਨਾਲ ਜਿਹੜੇ ਪੈਟਰੋਲ ਪੰਪਾਂ ਤੇ ਜਾਂ ਹੋਰ ਜਗ੍ਹਾ ਦੇ ਉੱਤੇ ਲਾਈਨਾਂ ਬਣਾ ਬਣਾ ਕੇ ਆਪਣਾ ਕੰਮ ਕਰਦੇ ਪਏ ਆ, ਤੇ ਉਹਨਾਂ ਨੂੰ ਵੀ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਪੈਟਰੋਲ ਦੀ ਵੀ ਕੋਈ ਕਮੀ ਨਹੀਂ ਹੈ, ਡੀਜ਼ਲ ਪੈਟਰੋਲ ਜਿਹੜਾ ਆ ਸਮੇਂ ਸਿਰ ਤੁਹਾਨੂੰ ਮਿਲਦਾ ਰਹੇਗਾ। ਤੁਸੀਂ ਜਦੋਂ ਮਰਜ਼ੀ ਜਾ ਕੇ ਡੀਜ਼ਲ ਪੈਟਰੋਲ ਜਿਹੜਾ ਆ ਉਹ ਆਪਣਾ ਪਵਾ ਸਕਦੇ ਹੋ ਤੇ ਪੈਨਿਕ ਹੋਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਤੇ ਆਓ ਸੁਣਦੇ ਹਾਂ ਡੀਸੀ ਸਾਹਿਬ ਦੇ ਇਸ ਹਦਾਇਤਾਂ ਵਾਲੀ ਸਾਰੀ ਕਾਰਵਾਈ ਨੂੰ। ਬਸ ਇਹ ਆ ਵੀ ਤੁਸੀਂ ਇਹਨੂੰ ਸਮਝ ਕੇ ਤੇ ਆਪਣੇ ਆਪ ਨੂੰ ਕੰਟਰੋਲ ਦੇ ਵਿੱਚ ਰੱਖ ਕੇ ਜਿਹੜਾ ਆ ਖੁਸ਼ੀਆਂ ਜ਼ਰੂਰ ਮਨਾਓ। ਧੰਨਵਾਦ, ਮਿਲਦੇ ਹਾਂ ਤੇ ਨਾਲ ਕਰਦੇ ਹਾਂ ਡੀਸੀ ਸਾਹਿਬ ਨਾਲ ਵੀ ਗੱਲਬਾਤ।
ਦੇਖੋ ਜੀ, ਅਸੀਂ ਅ, ਕੱਲ੍ਹ ਅਸੀਂ ਆਰਡਰ ਕੀਤੇ ਆ ਕਿ ਰਿਗਾਰਡਿੰਗ ਜਿਹੜੀ ਅਸੀਂ ਆਤਿਸ਼ਬਾਜ਼ੀ ਅ, ਵਿਆਹਾਂ ਤੇ ਜਾਂ ਖੁਸ਼ੀ ਵਾਲਾ ਪ੍ਰੋਗਰਾਮ ਤੇ ਉਹ ਕਰੀਦਾ ਹੈ। ਉਹ ਮੇਰੇ ਸਾਰੇ ਸ਼ਹਿਰ ਵਾਸੀਆਂ ਨੂੰ, ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀਆਂ ਨੂੰ ਇਹੀ ਅਪੀਲ ਹੈ ਤੇ ਖੁਸ਼ੀ ਜ਼ਰੂਰ ਮਨਾਓ, ਬਟ ਜੋ ਇਸ ਵੇਲੇ ਸਿਚੁਏਸ਼ਨ ਚੱਲ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਤੁਸੀਂ ਜਾਣੂ, ਉਸ ਸੰਬੰਧੀ ਅਸੀਂ ਜਿਹੜੀ ਆ ਪਟਾਕੇ ਜਾਂ ਇਹ ਚੀਜ਼ਾਂ ਹਵਾਈ ਆਤਿਸ਼ਬਾਜ਼ੀ ਨਹੀਂ ਕਰਨੀ। ਉਹਦਾ ਸਾਨੂੰ ਆਪਣੀ ਪਬਲਿਕ ਨੂੰ ਹੀ ਫਾਇਦਾ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਆਰਮੀ ਹੈ ਉਹਨਾਂ ਨੂੰ ਬੜਾ ਧਿਆਨ ਨਾਲ ਵੇਖਣਾ ਕਿ ਕੋਈ ਸਾਡੇ ਜਿਹੜੇ ਨੀਅਰ ਬਾਏ ਆਪਣਾ ਜਿਨ੍ਹਾਂ ਨਾਲ ਚੱਲ ਰਿਹਾ ਪਾਕਿਸਤਾਨ ਦਾ ਕੋਈ ਕੋਈ ਡਰੋਨ ਆਂਦਾ ਜਾਂ ਕੋਈ ਉਹ ਆਂਦਾ, ਉਹਦੇ ਨਾਲ ਜਿਹੜੀ ਹੈ ਕਿ ਲੈਕ ਆਫ ਮਿਸਕਮਿਊਨੀਕੇਸ਼ਨ ਜਾਂ ਅਮ, ਆਪਣੀ ਮਿਸ ਇੰਟਰਪ੍ਰੀਟੇਸ਼ਨ ਨਾ ਹੋ ਜੇ, ਇਸ ਕਰਕੇ ਅਸੀਂ ਹੁਕਮ ਲਾਗੂ ਕੀਤਾ ਹੈ। ਇਸ ਸੰਬੰਧੀ ਮੇਰੇ ਸਾਰੇ ਜਿਹੜੇ ਪੈਲੇਸ ਆਪਣੇ ਵੀਰ ਨੇ, ਹੋਟਲ ਵਾਲੇ ਨੇ ਜਾਂ ਹੋਰ ਕੋਈ ਆਪਣੇ ਮੰਦਿਰ, ਗੁਰਦੁਆਰਾ, ਸਾਰਿਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜਿਹੜੇ ਇਹ ਆਪਣਾ ਜਿਹੜਾ ਆਤਿਸ਼ਬਾਜ਼ੀ ਹੈ ਉਹ ਫਿਲਹਾਲ ਦੀ ਘੜੀ ਅਸੀਂ ਨਹੀਂ ਕਰਨੀ। ਜਿਹੜੀ ਖੁਸ਼ੀ ਹੈ ਉਹ ਬੜੀ ਸ਼ਾਂਤੀਪੂਰਵਕ ਜਿਹੜੀ ਹੈ ਅਸੀਂ ਮਨਾਉਣੀ। ਅਹ ਦੇਖੋ ਜੀ, ਇਹਦੇ ਵਿੱਚ ਅਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਸਾਡੇ ਧਿਆਨ ਵਿੱਚ ਆਇਆ ਕਿ ਕਰਿਆਨੇ ਦੀ ਦੁਕਾਨ ਜਾਂ ਆਪਣੇ ਪੈਟਰੋਲ ਪੰਪ ਜਿਹੜੇ ਆ ਲੋਕਾਂ ਨੂੰ ਸਮਾਨ ਦੇਣ ਤੋਂ ਮਨਾ ਕਰ ਰਹੇ ਆ, ਹਨਾ, ਜਾਂ ਲੋਕਾਂ ਵੱਲੋਂ ਮੈਂ ਕਹਾਂਗਾ ਕਿ ਇੱਕ ਲੰਬੀਆਂ ਲਾਈਨਾਂ ਲਾ ਕੇ ਸਮਾਨ ਲਿਆ ਜਾ ਰਿਹਾ। ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ, ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਕੋਈ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਹੈ। ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਹੈ ਆਪਣੇ ਸਮੇਂ ਦੇ ਨਾਲ ਜਿੱਦਾਂ ਤੁਸੀਂ ਪਹਿਲਾਂ ਲੈ ਰਹੇ ਹੋ ਤੁਹਾਨੂੰ ਮਿਲਦੀਆਂ ਰਹਿਣਗੀਆਂ। ਤੇ ਇਸ ਕਰਕੇ ਅਸੀਂ ਘਬਰਾ ਕੇ ਕਿ ਐਵੇਂ ਦੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਮਹੀਨੇ ਦਾ ਸਮਾਨ ਇਕੱਠਾ ਕਰ ਲਈਏ ਪਹਿਲਾਂ, ਇੱਦਾਂ ਦੀ ਕਰਨ ਦੀ ਲੋੜ ਨਹੀਂ ਹੈ। ਤਾਂ ਪ੍ਰਸ਼ਾਸਨ ਵੱਲੋਂ ਇਹ ਯਕੀਨ ਦਵਾਇਆ ਜਾ ਰਿਹਾ ਤੁਹਾਨੂੰ ਕਿ ਹਰ ਇੱਕ ਚੀਜ਼ ਤੁਹਾਨੂੰ ਸਮੇਂ ਦੇ ਨਾਲ ਮਿਲਦੀ ਰਹੇਗੀ, ਟਾਈਮਲੀ ਮਿਲਦੀ ਰਹੇਗੀ। ਤੁਸੀਂ ਐਨ ਆਰਾਮ ਦੇ ਨਾਲ ਪੈਨਿਕ ਨਾ ਕ੍ਰੀਏਟ ਕਰੋ, ਕੋਈ ਸਿਚੁਏਸ਼ਨ ਬਿਲਕੁਲ ਕੰਟਰੋਲ ਹੈ, ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ। ਦੂਸਰੀ ਗੱਲ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜਾ ਕਿ ਸਾਡੇ ਧਿਆਨ 'ਚ ਆਇਆ ਕਿ ਕੋਈ ਪੈਟਰੋਲ ਪੰਪ ਜਾਂ ਕੋਈ ਸਮਾਨ ਨਹੀਂ ਦੇ ਰਹੇ ਜਾਂ ਪੈਟਰੋਲ ਨਹੀਂ ਦੇ ਰਹੇ, ਉਸ ਸੰਬੰਧੀ ਅਸੀਂ ਨੋਡਲ ਅਫਸਰ ਲਾਇਆ, ਉਹਨਾਂ ਨੂੰ ਅਸੀਂ ਕਹਿ ਵੀ ਦਿੱਤਾ ਕਿ ਇਸ ਸੰਬੰਧੀ ਚੈਕਿੰਗ ਕੀਤੀ ਜਾਏ ਕਿ ਜਿਹੜਾ ਉਹਨਾਂ ਕੋਲ ਆਪਣਾ ਤੇਲ ਪਿਆ, ਜੇ ਲੋਕਾਂ ਨੂੰ ਡਿਮਾਂਡ ਆ ਉਹ ਪਾਇਆ ਜਾਵੇ, ਤਾਂ ਕਿ ਕਿਸੇ ਤਰ੍ਹਾਂ ਦੀ ਵੀ ਇਹ ਜਿਹੜੀ ਲੋਕਾਂ ਦੀ ਖੱਜਲ ਖਰਾਬੀ ਨਾ ਕੀਤੀ ਜਾਵੇ। ਤੇ ਉਸ ਸੰਬੰਧੀ ਵੀ ਅਸੀਂ ਹਦਾਇਤਾਂ ਕੱਢ ਰਹੇ ਹਾਂ ਤੇ ਇੱਕ ਆਪਣੀ ਸਾਡੀ ਟੀਮ ਵੀ ਜਾ ਕੇ ਚੈੱਕ ਕਰੇਗੀ ਤੇ ਸਾਰਿਆਂ ਨੂੰ ਲੋਕਾਂ ਨੂੰ ਜਿਸ ਤਰ੍ਹਾਂ ਪਹਿਲਾਂ ਮਿਲ ਰਿਹਾ ਸੀਗਾ ਤੇਲ ਉਸ ਤਰ੍ਹਾਂ ਮਿਲਦਾ ਰਹੇਗਾ। ਇਸ ਕਰਕੇ ਅਸੀਂ ਸਾਰਿਆਂ ਨੇ ਇਸੇ ਸਹਿਯੋਗ ਪਾਉਣਾ, ਪੈਨਿਕ ਕ੍ਰੀਏਟ ਨਹੀਂ ਕਰਨਾ, ਸਭ ਕੁਝ ਅੰਡਰ ਕੰਟਰੋਲ ਹੈ ਐਂਡ ਸਮੂਥਲੀ ਚੱਲ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜਾ ਆ ਆਪਣਾ ਗੁਰਦਾਸਪੁਰ ਜ਼ਿਲ੍ਹੇ ਦਾ ਸਮੂਥਲੀ ਜਿਹੜਾ ਕੰਮ ਅੱਗੇ ਵੀ ਕਰਦੇ ਰਹਿਣਾ। ਧੰਨਵਾਦ।